ਲੰਬਾ ਸਾਹ ਲਓ, ਥੋੜਾ ਹੋਰ ਲੰਬਾ। ਭੁੱਖ ਠੀਕ ਲੱਗਦੀ ਹੈ?
ਨਹੀਂ, ਘੱਟ ਲੱਗਦੀ ਹੈ ਭੁੱਖ ਜੀ।
ਅੱਛਾ ਅੱਛਾ, ਠੀਕ ਹੈ, ਕੋਈ ਜ਼ਿਆਦਾ ਪ੍ਰੋਬਲਮ ਤਾਂ ਲੱਗ ਨਹੀਂ ਰਹੀ। ਬਾਕੀ ਚਲੋ ਦੇਖਦੇ ਹਾਂ, ਕੁਝ ਦਵਾਈਆਂ ਲਿਖ ਦਿੰਦੇ ਹਾਂ।
ਡਾਕਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਮੁੰਡੇ ਠੀਕ ਹੈ?
ਜੀ ਠੀਕ ਹੁੰਦੇ ਤੁਹਾਡੇ ਕੋਲੇ ਕਾਹਨੂੰ ਆਉਂਦੇ?
ਠੀਕ ਹੈ। ਇਹ ਕੋਈ ਜ਼ਿਆਦਾ ਪ੍ਰੋਬਲਮ ਨਹੀਂ, ਕੋਈ ਖਾਧੇ ਪੀਤੇ ਦਾ ਹੋ ਗਿਆ। ਬਾਕੀ ਮੈਂ ਕੁਝ ਦਵਾਈਆਂ ਲਿਖ ਦੇਣਾ। ਇਹ ਦੋ ਗੋਲੀਆਂ ਸਵੇਰੇ ਤੇ ਦੋ ਸ਼ਾਮੀ, ਇੱਕ ਨਾਲ ਕੈਪਸੂਲ ਹੈ ਤੇ ਇੱਕ ਆ ਟੀਕਾ ਲੋੜ ਪੈਣ ਤੇ ਜਦੋਂ ਕੋਈ ਜ਼ਿਆਦਾ ਦਰਦ ਹੋਵੇ ਤਾਂ ਪਿੰਡ ਵਾਲੇ ਡਾਕਟਰ ਤੋਂ ਲਵਾ ਲਿਓ।
ਠੀਕ ਹੈ, ਠੀਕ।
ਹਾਂ, ਬਾਕੀ ਸੱਤ ਦਿਨ ਦੀ ਦਵਾਈ ਮੈਂ ਦੇਤੀ। ਚਲੋ ਜੇ ਕੋਈ ਜ਼ਿਆਦਾ ਪ੍ਰੋਬਲਮ ਵਾਲੀ ਗੱਲ ਆਪਾਂ ਨੂੰ ਲੱਗੀ ਤਾਂ ਆਪਾਂ ਅਗਲੇ ਹਫਤੇ ਟੈਸਟ ਕਰਵਾ ਕੇ ਦੇਖ ਲਾਂਗੇ।
ਠੀਕ ਹੈ, ਠੀਕ।
ਆ ਲੈ ਲਓ ਨਾਲ ਦੇ ਮੈਡੀਕਲ ਸਟੋਰ।
ਡਾਕਟਰ ਸਾਹਿਬ, ਸਾਡੇ ਮਰੀਜ਼ ਨੂੰ ਵੀ ਦੇਖੋ।
ਹਾਂ ਵੀ ਕਾਕਾ, ਚੱਲ ਦੇਖਾਂ ਤੈਨੂੰ, ਬੈਠ।
ਡਾਕਟਰ ਸਾਹਿਬ, ਕੀ ਦੇਣੇ ਆ?
ਤੁਸੀਂ ਆਪ ਹੀ ਤਾਂ ਕਿਹਾ ਵੀ ਸਾਡੇ ਮਰੀਜ਼ ਨੂੰ ਦੇਖੋ।
ਚੈੱਕ ਕਰੋ।
ਚਲੋ ਚੈੱਕ ਵੀ ਕਰ ਲੈਨੇ।
ਠੀਕ।
ਹੁਣ ਦੱਸੋ ਜੀ ਤੁਹਾਨੂੰ ਕੀ ਹੋਇਆ?
ਇਹੀ ਤਾਂ ਡਾਕਟਰ ਸਾਹਿਬ ਮੈਂ ਤੁਹਾਨੂੰ ਪੁੱਛਣ ਆਇਆ।
ਚਲੋ ਕੋਈ ਨਹੀਂ, ਕਰਦੇ ਆ ਚੈੱਕਅਪ। ਲੰਬਾ ਸਾਹ ਲਓ। ਧੜਕਣ ਵੀ ਤੇਜ਼ ਆਈ ਜਾਂਦੀ ਹੈ। ਕੋਈ ਜ਼ਿਆਦਾ ਮਿਰਚ ਮਸਾਲਾ ਤਾਂ ਨਹੀਂ ਖਾਧਾ? ਲੰਬਾ ਸਾਹ ਲਓ, ਥੋੜਾ ਹੋਰ ਲੰਬਾ ਸਾਹ, ਹੋਰ ਖਿੱਚੋ, ਥੋੜਾ ਥੋੜਾ ਹੋਰ ਖਿੱਚੋ।
ਉਹ ਡਾਕਟਰ ਸਾਹਿਬ, ਹੁਣ ਮੈਂ ਫੇਫੜੇ ਬਾਹਰ ਕੱਢ ਲਾਂ?
ਇਹ ਚੈੱਕਅਪ ਤਾਂ ਫਿਰ ਕਰਨਾ ਹੀ ਪੈਣਾ ਜੀ। ਤੇਜ਼ਾਬ ਬਹੁਤ ਬਣਿਆ ਪਿਆ, ਪੇਟ 'ਚ ਗੈਸ ਬਹੁਤ ਬਣੀ ਪਈ ਹੈ, ਧੜਕਣਾ ਵੀ ਤੇਜ਼ ਆਈ ਜਾਂਦੀ ਹੈ। ਕੁਛ ਖਾਧਾ ਪੀਤਾ ਹੋਵੇ ਰਾਤ?
ਨਾ ਜੀ, ਰੋਟੀ ਖਾਧੀ ਹੈ।
ਜ਼ਿਆਦਾ ਮਿਰਚ ਮਸਾਲਾ ਖਾਧਾ ਹੋਇਆ ਤੁਹਾਡਾ। ਤੇ ਕਾਕਾ, ਮੈਨੂੰ ਤੇਰਾ ਸਰੀਰ ਢਿੱਲਾ ਲੱਗਦਾ।
ਉਹ ਡਾਕਟਰ ਸਾਹਿਬ, ਢਿੱਲਾ ਕਰਕੇ ਤੁਹਾਡੇ ਕੋਲੇ ਆਏ ਆ, ਮੈਂ ਕਿਹੜਾ ਕਹਿੰਦਾ ਕਸਿਆ ਵਾ।
ਡਾਕਟਰ ਸਾਹਿਬ, ਦੱਸੋ ਇਹਨੂੰ ਕੀ ਬਿਮਾਰੀ ਆ?
ਇਹ ਦੇਖੋ ਜੀ, ਇਹਨੂੰ ਕੁਝ ਖਾਣ ਪੀਣ ਨਾਲ ਕੋਈ ਗੈਸ ਵਗੈਰਾ ਬਣੀ ਹੋਈ ਹੈ। ਬਾਕੀ ਇਹਨੂੰ ਕੋਈ ਚਿਰ ਦੀ ਕੋਈ ਜ਼ਿਆਦਾ ਪ੍ਰੋਬਲਮ ਮੈਨੂੰ ਲੱਗ ਰਹੀ ਹੈ। ਇਹਦੀ ਮਿਹਦੇ ਦੇ ਵਿੱਚ ਨਾ ਕੋਈ ਗਰਮੈਸ਼ ਹੈਗੀ ਏਦਾਂ ਦੀ ਕੋਈ। ਬਾਕੀ ਮੈਂ ਕੋਈ ਇੱਕ ਦੋ ਟੈਸਟ ਲਿਖ ਦਿੰਦਾ, ਟੈਸਟ ਕਰਵਾ ਲਓ। ਬਾਕੀ ਰਿਪੋਰਟਾਂ ਆਈਆਂ ਤੋਂ ਆਪਾਂ ਨੂੰ ਪਤਾ ਲੱਗ ਜਾਊ।
ਅੱਛਾ ਜੀ, ਠੀਕ ਹੈ ਜੀ।
ਹਾਂ।
ਇੱਕ ਡਾਕਟਰ ਸਾਹਿਬ, ਸਰੀਰ ਇੰਨੀ ਗਰਮੀ ਮੰਨਦਾ, ਇੰਨੀ ਗਰਮੀ ਮੰਨਦਾ, ਐਂ ਜੀ ਕਰਦਾ ਨਹਾਉਣ ਲੱਗੇ ਵੀ ਪੱਖਾ ਲਾ ਕੇ ਨਹਾਈਏ।
ਹੂੰ ਉਹ ਤਾਂ ਤੁਹਾਡੇ ਮਿਹਦੇ ਦੀ ਗਰਮੈਸ਼ ਕਰਕੇ, ਕਿਉਂਕਿ ਜਦੋਂ ਆਪਾਂ ਦਵਾਈ ਦੇਵਾਂਗੇ, ਇਹ ਜਿਹੜੀ ਮੈਂ ਕੈਪਸੂਲ ਲਿਖ ਰਿਹਾ ਟੀਕੇ ਵਰਗੀ ਹੈ। ਐ ਸਮਝ ਲਓ ਵੀ ਜੇ ਜੇ ਟੀਕਾ ਲਵਾ ਲਿਆ, ਜਿਹੇ ਜਿਹੇ ਕੈਪਸੂਲ ਦੇ ਤੇ ਤੇ ਤੁਹਾਡੀ ਸਾਰੀ ਮਿਹਦੇ ਦੀ ਗਰਮੈਸ਼ ਇਹਨੇ ਚੱਕ ਦੇਣੀ ਹੈ। ਬਾਕੀ ਹਾਂ, ਬਾਕੀ ਇਹ ਦਵਾਈਆਂ ਮੈਂ ਲਿਖਣ ਲੱਗਿਆ।
ਰੋਕੀ।
ਬਾਕੀ ਕੀ ਕਰਿਆ ਜਾਵੇ, ਥੋੜੀ ਗਰਮੀ ਜ਼ਿਆਦਾ ਪੈ ਰਹੀ ਹੈ ਨਾ, ਇਸ ਕਰਕੇ ਵੀ ਥੋੜੀ ਪ੍ਰੋਬਲਮ ਆ ਰਹੀ ਹੈ।
ਸਹੀ ਗੱਲ ਆ ਡਾਕਟਰ ਸਾਹਿਬ ਤੁਹਾਡੀ, ਗਰਮੀ ਹੈ ਹੀ ਵਾਲੀ।
ਹੂੰ
ਪਰ ਉਹ ਮੈਂ ਵੀ ਉਹ ਸਾਡੇ ਗਵਾਂਢੀ ਐ, ਜਦੋਂ ਤਾਂ ਲਾਈਟ ਹੁੰਦੀ ਐ ਉਦੋਂ ਤਾਂ ਐ ਲੱਗਦਾ ਕੋਈ ਘਰੇ ਹੀ ਹੈ ਨਹੀਂ, ਤੇ ਜਦੋਂ ਲਾਈਟ ਦਾ ਕੱਟ ਲੱਗ ਜਾਂਦਾ ਨਾ, ਉਦੋਂ ਡਾਕਟਰ ਸਾਹਿਬ ਸਾਰੇ ਐਂ ਬਾਹਰ ਆਉਂਦੇ ਆ ਜਿਵੇਂ ਕੁੱਕੜ ਖੁੱਡੇ ਚੋਂ ਆਉਂਦੇ ਹੁੰਦੇ ਆ।
ਹਾਂ, ਹੂੰ ਸੋਨੂੰ ਨੀਂਦ ਕਿਵੇਂ ਆਉਂਦੀ ਹੈ?
ਦੱਸਦਾ ਜੀ ਤੁਹਾਨੂੰ ਕਿਵੇਂ। ਡਾਕਟਰ ਜੀ, ਐਂ ਕਰਕੇ।
ਓਏ ਐ ਨਹੀਂ ਪੁੱਛਣਾ ਤੈਨੂੰ ਮੈਂ ਪੁੱਛਦਾ, ਮੈਂ ਤਾਂ ਤੈਨੂੰ ਐ ਪੁੱਛਦਾ ਵੀ ਨੀਂਦ ਤੈਨੂੰ ਆਉਂਦੀ ਕਿੰਨੀ ਕੁ ਹੈ।
ਡਾਕਟਰ ਸਾਹਿਬ, ਐਂ ਪੁੱਛਦੇ ਆ ਪਾਈਆ ਕਿ ਅੱਧਾ ਕਿਲੋ?
ਉਹ ਮੈਂ ਤਾਂ ਤੈਨੂੰ ਸੌਣ ਬਾਰੇ ਪੁੱਛਦਾ, ਸੌਣ ਬਾਰੇ।
ਡਾਕਟਰ ਸਾਹਿਬ, ਸੌਣ ਬਾਰੇ ਕੀ ਪੁੱਛਦੇ ਆ, ਸਾਰੀ ਰਾਤ ਗੇੜੇ ਕੱਢੀ ਜਾਈਦੇ ਆ।
ਕਿਵੇਂ, ਵਿਹੜੇ 'ਚ?
ਨਹੀਂ ਜੀ, ਸੁਪਨੇ 'ਚ। ਡਾਕਟਰ ਸਾਹਿਬ, ਜਦੋਂ ਮੈਂ ਨੱਕ ਥਾਣੀ ਸਾਹ ਲੈਣਾ ਨਾ, ਫਿਰ ਮੂੰਹ ਥਾਣੀ ਬਾਹਰ ਕੱਢ ਦਿੰਦਾ।
ਅੱਛਾ, ਫੇਰ? ਇੱਕ ਮਿੰਟ, ਮੂੰਹ ਟੱਡੋ ਜੀ ਆਪਣਾ ਥੋੜਾ ਹੋਰ, ਥੋੜਾ ਹੋਰ, ਹੋਰ ਟੱਡੋ।
ਨਾ ਡਾਕਟਰ ਸਾਹਿਬ, ਤੁਸੀਂ ਵਿੱਚ ਵੜਨਾ।
ਨਹੀਂ ਜੀ, ਚੈੱਕਅਪ ਤਾਂ ਕਰਨਾ ਹੀ ਪੈਣਾ। ਕਿਵੇਂ ਬ੍ਰਸ਼ ਕਰਦੇ ਹੁੰਦੇ ਹੋ?
ਲੈ ਡਾਕਟਰ ਜੀ, ਤੁਸੀਂ ਉਹੀ ਪੁੱਛ ਲੈਂਦੇ, ਮੂੰਹ ਟਟਾਉਣ ਦੀ ਕੀ ਲੋੜ ਸੀ?
ਅੱਛਾ, ਫਿਰ ਦਾਰੂ ਕਿੰਨੀ ਕੁ ਪੀ ਲੈਂਦੇ ਹੋ?
ਡਾਕਟਰ ਸਾਹਿਬ, ਬੋਤਲ ਮੰਗਾ ਲਓ, ਪੀ ਕੇ ਦੱਸ ਦੂੰ ਕਿ ਐਨੀ ਪੀਣਾ।
ਸ਼ਰਾਬ ਵੀ ਪੀਂਦੇ ਆ, ਸਮੈਲ ਆ ਰਹੀ ਹੈ ਇਹਨਾਂ ਦੇ ਮੂੰਹ ਚੋਂ।
ਇਹ ਤਾਂ ਜੀ ਗੱਲ ਨੂੰ ਉਂਗਲ ਲਾ ਕੇ ਹੱਥ ਨੇ ਦਿੰਦੇ ਆ ਵੀ ਬਾਹਰ ਆ ਗਈ ਕਿ ਨਹੀਂ, ਫੇਰ ਹਟਦੇ ਆ।
ਹਾਂ, ਬਾਕੀ ਤੁਸੀਂ ਜਦੋਂ ਕੋਈ ਦਵਾਈ ਦੀ ਲੋੜ ਹੁੰਦੀ ਆ, ਪਹਿਲੇ ਹੀ ਸਾਡੇ ਕੋਲੇ ਆਇਆ ਕਰੋ। ਪਹਿਲਾਂ ਤੁਸੀਂ ਪਿੰਡਾਂ ਵਾਲੇ ਡਾਕਟਰਾਂ ਨੂੰ ਦਿਖਾਈ ਜਾਂਦੇ ਹੋ, ਉੱਥੋਂ ਠੀਕ ਨਹੀਂ ਹੁੰਦੇ, ਫਿਰ ਸਾਡੇ ਕੋਲੇ ਚੰਗੇ ਡਾਕਟਰਾਂ ਕੋਲੇ ਭੱਜਦੇ ਹੋ ਤੁਸੀਂ।
ਠੀਕ ਆ, ਠੀਕ ਆ ਜੀ।
ਸਵੇਰੇ ਚਾਰ ਵਜੇ ਉੱਠਿਆ ਕਰੋ, ਸੈਰ ਕਰਿਆ ਕਰੋ। ਸੈਰ ਸਵੇਰੇ ਚਾਰ ਵਜੇ ਉੱਠਣ ਨਾਲ, ਸੈਰ ਕਰਨਾ ਆਪਾਂ ਨੂੰ ਜ਼ਿਆਦਾ ਆਕਸੀਜਨ ਮਿਲਦੀ ਹੈ। ਜਿੰਨੀ ਜ਼ਿਆਦਾ ਸਰੀਰ ਨੂੰ ਆਕਸੀਜਨ ਮਿਲੂਗੀ, ਉਨਾ ਸਰੀਰ ਜ਼ਿਆਦਾ ਸੈੱਟ ਰਹੂਗਾ।
ਡਾਕਟਰ ਸਾਹਿਬ, ਉਦੋਂ ਤਾਂ ਨੀਂਦ ਆਉਂਦੀ ਹੈ ਤੇ ਇਹ ਜਿਹੜੀ ਸ਼ੁੱਧ ਹਵਾ ਉਹ ਪਿਆਂ ਨੂੰ ਨਹੀਂ ਮਿਲਦੀ?
ਉਹ ਨਹੀਂ ਨਹੀਂ ਨਹੀਂ, ਪਿਆਰ ਨੂੰ ਨਹੀਂ ਮਿਲਦੀ। ਤੁਸੀਂ ਸਵੇਰੇ ਉੱਠਿਆ ਕਰੋ, ਕਸਰਤ ਕਰਿਆ ਕਰੋ, ਸੈਰ ਕਰਿਆ ਕਰੋ, ਸਵੇਰ ਚਾਰ ਵਜੇ ਉੱਠਿਆ ਕਰੋ। ਬਾਕੀ ਜਿਹੜਾ ਚਾਰ ਵਜੇ ਬੰਦਾ ਉੱਠਦਾ ਨਾ, ਚਾਰ ਵਜੇ ਉੱਠ ਕੇ ਕਸਰਤ ਕਰਦਾ, ਸੈਰ ਕਰਦਾ, ਜ਼ਿਆਦਾ ਆਕਸੀਜਨ ਮਿਲਦੀ ਆ ਆਪਣੇ ਫੇਫੜਿਆਂ ਨੂੰ, ਉਹਦੀ ਉਮਰ ਵੀ ਜ਼ਿਆਦਾ ਲੰਬੀ ਹੁੰਦੀ ਹੈ।
ਡਾਕਟਰ ਸਾਹਿਬ, ਮੁਰਗਾ ਵੀ ਚਾਰ ਵਜੇ ਹੀ ਉੱਠਦਾ, ਉਹਦੀ ਤਾਂ ਉਮਰ ਵੱਧਦੀ ਨਹੀਂ। ਐ ਨਹੀਂ ਪਤਾ ਹੱਥ ਨੂੰ ਕਿਹਨੇ ਪਤੀਲੇ 'ਚ ਪਾ ਲੈਣਾ।
ਅਸੀਂ ਕਰਾਂਗੇ ਤੁਹਾਡੀ ਟੈਨਸ਼ਨ ਦੂਰ ਸੱਜਣੋ।
ਤੁਸੀਂ ਕਰ ਦਿਓ ਸਾਨੂੰ ਮਸ਼ਹੂਰ ਸੱਜਣੋ।
ਲਾਈਕ ਸ਼ੇਅਰ ਕਰਕੇ ਸਬਸਕ੍ਰਾਈਬ ਵਾਲਾ ਵੀ ਬਟਨ ਦਬਾਉਣਾ ਸੱਜਣੋ, ਅਸੀਂ ਤੁਹਾਡਾ ਹਾਸਾ ਉੱਚੀ ਉੱਚੀ ਕਢਾਉਣਾ ਸੱਜਣੋ।
ਸੱਜਣੋ।